ਇੱਕ ਜਿਹੜੇ Deport ਹੋ ਕੇ ਆ ਰਹੇ ਜਿਹੜੇ ਨੌਜਵਾਨ ਹੈ, ਉਹਨਾਂ ਚੋਂ ਪੰਜਾਬੀ ਕਾਫੀ ਗਿਣਤੀ ਦੇ ਵਿੱਚ ਹੈ।
ਜੀ
ਜਿੰਨਾ ਪੈਸਾ ਉਹ ਖਰਚ ਕੇ ਗਏ ਆ, ਜਦੋਂ ਹੁਣ ਵਾਪਸ ਆ ਗਏ ਆ, ਘਰ ਜ਼ਮੀਨਾਂ ਨਹੀਂ ਰਹਿ ਗਈਆਂ, ਉਹਨਾਂ ਦਾ ਸੰਕਟ ਹੋਰ ਡੂੰਘਾ ਹੋ ਗਿਆ।
ਜੀ
ਇਹ ਕਿਵੇਂ ਇਹ ਸੰਕਟ ਨਾਲ ਨਜਿੱਠਿਆ ਜਾ ਸਕਦਾ?
ਜੀ।
ਕੀ ਹੋਏਗਾ? ਕੀ ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਮਦਦ ਕਰਾਂਗੇ? ਤੁਸੀਂ ਕੀ ਸਮਝਦੇ ਵੀ ਇਹ ਜਿਹੜੇ ਨੌਜਵਾਨ ਆਏ, ਇਹਨਾਂ ਨੂੰ ਕਿਵੇਂ ਇਹਨਾਂ ਦਾ ਮੁੜ ਵਸੇਬਾ ਕੀਤਾ ਜਾਵੇ? ਇਹ ਕਿਵੇਂ ਜਿਹੜੇ ਜ਼ਮੀਨਾਂ ਵੇਚ ਕੇ?
ਦੇਖੋ ਮੈਂ ਬਿਲਕੁਲ ਠੀਕ ਹੈ। ਪਹਿਲੀ ਗੱਲ ਇਹ ਵੀ ਸੰਕਟ ਬਹੁਤ ਵੱਡਾ ਹੈ।
ਹਾਂਜੀ।
ਜੇ ਪੰਜਾਬ ਦਾ ਓਡਾ ਵੱਡਾ ਪੰਜਾਬ ਦੇ ਜੇ ਅਸੀਂ ਵਿਸਤਾਰ 'ਚ ਦੇਖੀਏ ਤਾਂ ਨਹੀਂ ਹੈਗਾ, ਪਰ ਇਹਨਾਂ ਵਿਅਕਤੀਆਂ ਦਾ ਤਾਂ ਬਹੁਤ ਵੱਡਾ ਹੈ,
ਹਾਂਜੀ।
ਇਹਨਾਂ ਦੇ ਪਰਿਵਾਰਾਂ ਦਾ ਬਹੁਤ ਵੱਡਾ ਹੈ। ਸਭ ਕੁਝ ਵਿਕ ਗਿਆ, ਚੰਗਾ ਵਿਕ ਗਿਆ, ਮਾੜਾ ਵਿਕ ਗਿਆ। ਜਦ ਕੋਈ ਬੰਦਾ ਠੋਕਰ ਲਾ ਕੇ ਵੀ ਗਿਰ ਜੇ, ਉਹਦਾ ਕਸੂਰ ਵੀ ਹੋਵੇ, ਜੇ ਉਹਦੀ ਲੱਤ ਟੁੱਟ ਜੇ, ਉਹਨੂੰ ਸੰਡਣਾ ਹੁੰਦਾ, ਨਾ ਕਿ ਉਹਨੂੰ ਇਹ ਕਹਿਣਾ ਹੁੰਦਾ ਵੀ ਇਹ ਤਾਂ ਅੰਨ੍ਹਾ ਹੋ ਕੇ ਤੁਰਦਾ। ਇੱਕ ਤਾਂ ਅੱਜ ਜਿਹੜੇ ਇਹ ਆਏ ਨੇ, ਪਹਿਲੀ ਗੱਲ ਤਾਂ ਸਾਨੂੰ ਇਹਨਾਂ ਨੂੰ ਇਹ ਮਿਹਣੇ ਦੇਣ ਦੀ ਬਜਾਏ, ਕੁਝ ਹੋਰ ਕਰਨ ਦੀ ਬਜਾਏ ਸਾਨੂੰ ਗੰਭੀਰਤਾ ਨਾਲ, ਬਾਕੀ ਇਹ ਨਹੀਂ ਹੈ ਵੀ ਬਹੁਤ ਜ਼ਿਆਦਾ ਨੇ, ਇੱਕ ਸੌ ਸਾਰੇ ਤੀਹ ਕੁ ਬੰਦੇ ਬਣਦੇ ਨੇ, ਪੈਂਤੀ ਤੇ ਬਾਕੀ ਅਠਾਈ ਸੌ ਤੋਂ ਬਾਕੀ ਜਿਹੜੇ ਨੇ ਗੁਜਰਾਤ ਦੇ ਬਥੇਰੇ ਨੇ, ਹਰਿਆਣੇ ਦੇ ਬਥੇਰੇ ਨੇ, ਤੇ ਇਸ ਕਰਕੇ ਐਡੀ ਵੱਡੀ ਨਹੀਂ, ਸਾਡੇ ਤਿੰਨਾਂ ਤਿੰਨੇ ਹੀ ਸੂਬਿਆਂ ਦੇ ਨੇ ਬਹੁਤੇ ਬੱਚੇ ਤਾਂ ਇਹ, ਤੇ ਬਾਕੀਆਂ ਦੇ ਐਵੇਂ ਚਾਰ ਚਾਰ ਦੋ ਦੋ ਨੇ।
ਹਾਂਜੀ।
ਤੇ ਇਹ ਜਿਹੜੇ ਹੈਗੇ ਨੇ, ਇਹਦੇ ਵਿੱਚ ਇਹਨਾਂ ਨੂੰ ਇੱਕ ਤਾਂ ਗਲੇ ਲਗਾਉਣ ਵਾਲੀ ਗੱਲ ਵੀ ਕੋਈ ਨਹੀਂ, ਚਲੋ ਠੀਕ ਹੈ ਤੁਸੀਂ ਗਏ ਹੋਰ ਇੱਥੋਂ ਤਾਂ ਕਹਿ ਜਾ ਰਿਹਾ ਨਾ ਕੋਈ ਮਜਬੂਰ, ਉਹ ਕੋਈ ਐ ਸ਼ੌਕ, ਬੜੇ ਲੋਕ ਜਿਨ੍ਹਾਂ ਨੂੰ ਚੰਗੀਆਂ ਤਨਖਾਹਾਂ ਮਿਲਦੀਆਂ ਕਹਿੰਦੇ ਵੀ ਉਹ ਜੀ ਇੱਥੇ ਬੜਾ ਕੁਛ, ਇੱਥੇ ਤਾਂ ਧੱਕੇ ਪੈਂਦੇ ਨੇ, ਇੱਥੇ ਬਲਕਿ ਹੁਣ ਉਹਨਾਂ ਨੂੰ ਹੋਰ ਐਡਜਸਟ ਕਰਨਾ ਔਖਾ ਹੋਊ, ਪਰ ਉੱਥੋਂ ਦੁੱਖ ਦੇਖ ਕੇ ਆ ਗਏ ਨਾ ਇੱਕ ਵਾਰੀ, ਅਜੇ ਤਾਂ ਉਹਨਾਂ ਦਾ ਨਰਕ ਹੀ ਚੱਲ ਰਿਹਾ ਸੀ, ਅਜੇ ਉਹ ਨਰਕ ਚੋਂ ਆਏ ਨੇ, ਹੁਣ ਸ਼ਾਇਦ ਇੱਥੇ ਸੈਟਲ ਹੋਣਾ ਉਹਨਾਂ ਨੂੰ ਸੌਖਾ ਹੋ ਜੇ।
ਹਾਂਜੀ।
ਇਹ ਇੱਕ ਹਾਂ ਪੱਕੀ ਗੱਲ, ਜਦੋਂ ਬੰਦੇ ਨੂੰ ਵੱਡੀ ਸੱਟ ਲੱਗੇ ਨਾ, ਉਹ ਛੋਟੀ ਸੱਟ ਝੱਲ ਲੈਂਦਾ।
ਪਰ ਡਾਕਟਰ ਸਾਹਿਬ ਇੱਕ ਗੱਲ ਹੋਰ ਇਹਦੇ 'ਚ, ਜਿਹੜੇ ਕੁਝ ਘਰਾਂ ਚੋਂ ਨਿਕਲਣ ਲਈ ਤਿਆਰ ਨਹੀਂ, ਜਿਹੜੇ ਬਾਹਰ ਲੋਕਾਂ ਨੂੰ ਫੇਸ ਕਰਨ ਲਈ ਤਿਆਰ ਨਹੀਂ, ਉਹਨਾਂ ਦਾ ਸੰਕਟ ਤਾਂ ਮੈਨੂੰ ਹੋਰ ਵੀ ਵੱਡਾ ਲੱਗਦਾ।
ਦੂਜਾ ਮੈਂ ਉਸੇ 'ਚ ਆਉਣਾ, ਮੈਂ ਉਸੇ 'ਤੇ ਆਉਣਾ, ਇਹੀ ਮੈਂ ਕਿਹਾ ਵੀ ਉਹਨਾਂ ਦਾ ਵਿਅਕਤੀਗਤ ਸੰਕਟ ਕਿਵੇਂ ਹੈ। ਹੁਣ ਉਹਦੇ ਵਿੱਚ ਕੀ ਹੈ, ਉਹਨਾਂ ਦੇ ਉੱਤੇ ਇਕੱਲਾ ਆਰਥਿਕ ਨਹੀਂ ਹੈ, ਇਹ ਉਹਨਾਂ ਦਾ ਮਾਨਸਿਕ ਦਬਾਅ ਬਹੁਤ ਜ਼ਿਆਦਾ ਵੱਧ ਗਿਆ। ਇਹ ਜਿਹੜਾ ਮਾਨਸਿਕ ਦਬਾਅ ਠੀਕ ਕਰਨ ਵਾਸਤੇ ਉਹਨਾਂ ਨੂੰ ਪਹਿਲਾਂ ਸੋਸ਼ਲਾਈਜ਼ ਕਰਨਾ, ਉਹਦੇ ਵਾਸਤੇ ਸਰਕਾਰ ਹੀ ਉਹਨਾਂ ਨੂੰ ਕਿਤੇ ਬੁਲਾਵੇ, ਆਓ ਵੀ ਬੈਠੋ ਤੁਹਾਡੀ ਗੱਲ ਸੁਣਦੇ ਹਾਂ। ਜਿਹਨੂੰ ਆਪਾਂ ਕਹਿੰਦੇ ਜਦ ਬੰਦਾ ਨਾ ਆਪਦਾ ਦੁੱਖੜਾ ਰੋ ਲੈਂਦਾ ਉਦੋਂ ਹਲਕਾ ਹੋ ਜਾਂਦਾ। ਚੁੱਲ੍ਹਿਆਂ ਦੇ ਵਿੱਚ ਨਾ ਅੱਗੇ ਇੱਕ ਉਹ ਲਾ ਦਿੰਦੇ ਚਿਮਨੀ ਜੀ ਵੀ ਤਾਂ ਕਿ ਧੂੰਆਂ ਉੱਧਰ ਵੀ ਨਿਕਲੀ ਜਾਵੇ, ਨਹੀਂ ਚੁੱਲ੍ਹਾ ਫਟ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਸਾਰੇ ਭਰੇ ਹੋਏ ਨੇ ਹੁਣ ਦੁੱਖ ਦੇ। ਇਹਨਾਂ ਦਾ ਅੱਜ ਇਹ ਵੀ ਅਸੀਂ ਇਹਨਾਂ ਨੂੰ ਜੌਬ ਦਿੱਤਾ ਹੋਰ ਦਿੱਤਾ, ਉਹ ਤੋਂ ਵੀ ਪਹਿਲਾਂ ਉਹਦਾ ਪ੍ਰਬੰਧ ਕਰਨ 'ਚ ਵੀ ਟਾਈਮ ਲੱਗੂ, ਜੌਬ ਦੇਣ 'ਚ ਵੀ ਸਰਕਾਰ ਨੇ ਚੰਗੀ ਗੱਲ ਕਹੀ ਹੈ, ਪਰ ਉਦੋਂ ਪਹਿਲਾਂ ਚਾਹੇ ਪਿੰਡਾਂ ਦੀਆਂ ਜਿਹੜੇ ਜਿਹੜੇ ਪਿੰਡਾਂ ਦੇ ਉਹ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਣ, ਲੋਕ ਇਕੱਠੇ ਹੋਣ, ਇਹ ਸਾਡੇ ਆਪਣੇ ਨੌਜਵਾਨ ਨੇ, ਇਹਨਾਂ ਦੀ ਕਹਾਣੀ ਸੁਣਨੀ ਚਾਹੀਦੀ ਹੈ।
ਹਾਂਜੀ।
ਵੀ ਮੈਂ ਡਾਕਟਰੀ ਦੇ ਤੌਰ ਤੇ ਕਹਿ ਸਕਦਾ, ਇਹ ਕਹਿਣ ਦੀ ਬਜਾਏ ਵੀ ਤੂੰ ਐਂ ਨਾ ਕਰੀਂ, ਹੁਣ ਕੋਈ ਐਡਵਾਈਸ ਨਹੀਂ ਦੇਣੀ। ਉਹਨੂੰ ਕਹਾ ਯਾਰ ਤੂੰ ਸੁਣਾ ਤੇਰੀ ਕਹਾਣੀ ਕੀ ਹੈ, ਪਹਿਲਾਂ ਉਹ ਆਪਦੇ ਘਰਦਿਆਂ ਨੂੰ ਸੁਣਾਉਣੀ ਸ਼ੁਰੂ ਕਰੇ, ਫਿਰ ਆਲੇ ਦੁਆਲੇ ਸੁਣਾਉਣੀ ਸ਼ੁਰੂ ਕਰੇ, ਉਹ ਕਹਾਣੀ ਜਾਗਰ ਹੋ ਜੇ ਵੀ ਆਹ ਕੁਛ ਹੈ।
ਇੱਕ ਤਾਂ ਉਹਦਾ ਆਪਦਾ ਗੁਆਟ ਨਿਕਲ ਜੂਗਾ, ਦੂਜਾ ਦੂਜਿਆਂ ਨੂੰ ਪਤਾ ਲੱਗ ਜੂ ਉੱਥੇ ਹੋ ਕੀ ਰਿਹਾ। ਜਿਹੜੇ ਕਈ ਵਾਰ ਸਬਜ਼ ਬਾਗ ਹੁੰਦੇ ਨਾ, ਕਿ ਪਤਾ ਲੱਗ ਜਾਂਦਾ ਵੀ ਅਸਲ ਕੀ ਹੈ।
ਹਾਂਜੀ, ਬਿਲਕੁਲ।
ਸੋ ਇਸ ਕਰਕੇ ਉਹ ਮੈਂ ਤਾਂ ਕਹਿਣਾ ਵੀ ਕਈ ਵਾਰੀ ਨਾ ਦੂਰ ਦੇ ਢੋਲ ਸੁਹਾਵਣੇ ਵਾਲੀ ਗੱਲ ਜਿੰਨਾ ਚਿਰ ਨਾ ਦੱਸੀ ਜਾਵੇ ਉਨਾ ਚਿਰ ਔਖਾ ਹੁੰਦਾ। ਇੱਕ ਛੋਟੀ ਜਿਹੀ ਗੱਲ ਮੈਂ ਸੁਣਾ ਕੇ ਦੇਖਣ ਨੂੰ ਤਾਂ ਐਂ ਲੱਗਦੀ ਹੈ।
ਹਾਂਜੀ।
ਇੱਕ ਅਹਿਲਕਾਰ ਦੀ ਘਰ ਵਾਲੀ ਬੜੀ ਸੁੰਦਰ ਸੀ, ਰਾਜਾ ਬੇਈਮਾਨ ਹੋ ਗਿਆ, ਉਹਨੇ ਅਹਿਲਕਾਰ ਨੂੰ ਬਾਹਰ ਭੇਜਤਾ ਤੇ ਬਾਹਰ ਭੇਜਤਾ ਤੇ ਰਾਜਾ ਚਲਾ ਗਿਆ ਵੀ ਮੈਂ, ਉਹਨਾਂ ਆਖਿਆ ਠੀਕ ਆ, ਆ ਜਾਓ। ਰਾਜੇ ਨੂੰ ਬੁਲਾ ਲਿਆ, ਉਹਨੇ ਆਖਿਆ ਪਹਿਲਾਂ ਰੋਟੀ ਖਾ ਲਓ। ਉਹਨੇ ਜੀ ਰੋਟੀ ਖਿਲਾਉਣ ਲੱਗੀ, ਬਣਾਈ ਤੇ ਇੱਕ ਪਹਿਲਾਂ ਮਤਲਬ ਕਹਿ ਲਓ ਪਿੱਤਲ ਦੀ ਥਾਲੀ 'ਚ ਰੱਖ ਲਈ, ਫਿਰ ਕਾਂਸੇ ਦੀ ਥਾਲੀ 'ਚ ਰੱਖ ਲਈ, ਫਿਰ ਇੱਕ ਚਾਂਦੀ ਦੀ ਥਾਲੀ 'ਚ ਰੋਟੀ ਰੱਖਤੀ, ਫਿਰ ਇੱਕ ਸੋਨੇ ਦੀ ਥਾਲੀ 'ਚ ਰੱਖਤੀ ਤੇ ਰੋਟੀ ਖਾ ਲਈ ਰਾਜੇ ਨੇ। ਰਾਜੇ ਨੂੰ ਪੁੱਛਿਆ ਵੀ ਕਿਹੜੀ ਰੋਟੀ ਸਵਾਦ ਸੀ? ਕਹਿੰਦਾ ਰੋਟੀ ਤਾਂ ਸਾਰੀ ਸਵਾਦ ਸੀ, ਥਾਲੀ ਵੀ ਬਦਲੀ ਹੋਈ ਸੀ। ਕਹਿੰਦੇ ਬਸ ਥਾਲੀ ਵੀ ਬਦਲੀ ਹੋਈ ਹੈ। ਖਿਆਲ ਸਾਡੇ ਦਰਸ਼ਕ ਸਮਝ ਗਏ ਹੋਣਗੇ।
ਹਾਂਜੀ।
ਤੇ ਉਹ ਜਿਹੜੀ ਕਿਸੇ ਬੰਦੇ ਨੂੰ ਭੁਲੇਖਾ ਹੁੰਦਾ ਹੈ, ਮੈਂ ਰੰਗ ਕਸੰਬੜੇ ਭੁੱਲੀ, ਮੇਰੇ ਰਮਈਏ ਰੰਗ ਮਜੀਠ ਕਾ, ਮੈਂ ਰੰਗ ਕਸੰਬੜੇ ਭੁੱਲੀ। ਇਹ ਕਸੰਬੜੇ ਰੰਗ ਨੂੰ ਜਦ ਲੋਕਾਂ 'ਚ ਜਾਊਗਾ ਵੀ ਉੱਥੇ ਵੀ ਆਹ ਹਾਲ ਹੈ, ਫਿਰ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਏਗਾ। ਸੋ ਇਹ ਆਪਦਾ ਜੇ ਮੈਂਟਲੀ ਇਹਨਾਂ ਨੂੰ ਆਏ, ਇਹਨੂੰ ਕਾਫੀ ਸਾਈਕੋਲੋਜੀਕਲੀ ਸਮਝਣ ਦੀ ਲੋੜ ਹੈ। ਇਹਨੂੰ ਕੱਲਾ ਇਹਨੂੰ ਕਾਨੂੰਨ ਦੀ, ਇਹਨਾਂ ਦੇ ਪੈਸੇ ਦੀ, ਇਹਨਾਂ ਦੇ ਕਰਜ਼ੇ ਦੀ, ਇਹਨਾਂ ਨੂੰ ਕੰਮ ਦੇਣ ਦੀ ਕੱਲੀ ਗੱਲ ਨਹੀਂ ਹੈ। ਇਹ ਟੁੱਟ ਗਏ ਅੰਦਰੋਂ, ਟੁੱਟੇ ਹੋਏ ਇਨਸਾਨ ਨੂੰ ਖੜਾ ਕਰਨਾ ਹੈ। ਉਹਨੂੰ ਖੜਾ ਕਰਨ 'ਚ ਸਭ ਤੋਂ ਪਹਿਲਾਂ ਉਹਦੀਆਂ ਗੱਲ ਸੁਣੋ, ਉਹਨੂੰ ਕੁਛ ਨਾ ਕਹੋ, ਐਂ ਵੀ ਨਹੀਂ ਕਹਿਣਾ ਵੀ ਇਹ ਤੂੰ ਕੀ ਕਰਿਆ ਯਾਰ, ਤੂੰ ਐਂ ਕਰ ਲੈਣਾ ਸੀ। ਕਹਿੰਦਾ ਸੁਣੀ ਜਾਓ। ਅਸੀਂ ਡਾਕਟਰੀ 'ਚ ਪੜ੍ਹਾਉਂਦੇ ਹਾਂ, ਮਨੋਰੋਗ ਦੀ ਜੇ ਗੱਲ ਕਰੀਏ ਤਾਂ ਕਹਿੰਦੇ ਵੀ ਕੋਈ ਨੀ ਉਹਦੀ ਕਹਾਣੀ ਸੁਣੀ ਜਾਇਆ ਕਰੋ, ਕੁਛ ਨਹੀਂ ਕਰਨਾ। ਜੋ ਟੁਕ- ਰੁਕਣ ਲੱਗੇ ਨਾ, ਇਹਨੂੰ ਕਹਿੰਦੇ ਅੱਛਾ ਅੱਛਾ ਤੂੰ ਆਹ ਕਹਿਣ ਲੱਗਿਆ ਸੀ, ਹਾਂ ਅੱਗੇ ਕੀ ਹੋਇਆ, ਆਪ ਨਹੀਂ ਕੁਛ ਕਹਿਣਾ, ਇੰਨਾ ਹੀ ਜਵਾਬ ਉਹਨੂੰ ਰੁਕਦੇ ਨੂੰ ਅੱਗੇ ਜਿਵੇਂ ਆਪਾਂ ਹਾਰ ਮਾਰਦੇ ਸੀ ਬਲਦ ਦੇ, ਉਹ ਉਹ ਕਰ। ਮੈਨੂੰ ਐਂ ਲੱਗਦਾ ਵੀ ਅੱਜ ਸਭ ਤੋਂ ਪਹਿਲਾ ਕੰਮ ਸਰਕਾਰ ਦਾ ਬਣਦਾ ਹੈ ਕਿ ਸਿਹਤ ਮਹਿਕਮੇ ਦੇ ਥਾਂ ਥਾਂ ਤੇ ਕਰਮਚਾਰੀ ਨੇ, ਸਿਹਤ ਮਹਿਕਮੇ ਦੇ ਰਾਹੀਂ ਉਹਨਾਂ ਦੇ ਪਰਿਵਾਰਾਂ ਨਾਲ ਕੰਟੈਕਟ ਕਰਕੇ, ਸੰਪਰਕ ਕਰਕੇ ਉਹਨਾਂ ਬੱਚਿਆਂ ਦਾ ਜਿਹੜਾ ਮਨ ਦੇ ਅੰਦਰ ਗੁੱਭ ਗਵਾਤ ਹੈ, ਉਹ ਜੇ ਅੱਜ ਨਹੀਂ ਸੁਣਾਉਂਦੇ ਕੱਲ੍ਹ ਨੂੰ ਸੁਣਾਉਣਗੇ, ਕੱਲ੍ਹ ਨੂੰ ਨਹੀਂ ਸੁਣਾਉਂਦੇ ਪਰਸੋਂ ਨੂੰ ਸੁਣਾਉਣਗੇ। ਉਹ, ਉਹ ਮੈਂ ਆਪਦੇ ਜ਼ਿੰਦਗੀ ਦੇ ਤਜਰਬੇ ਚੋਂ ਮੈਂ ਕਹਿ ਸਕਦਾ, ਡਾਕਟਰੀ ਦੇ ਚੋਂ, ਵੀ ਅੱਜ ਤੱਕ ਮੇਰੇ ਕੋਲੇ ਇੱਕ ਵੀ ਮਰੀਜ਼ ਉਹ ਨਹੀਂ ਆਇਆ, ਇੱਕ ਵੀ ਕਹਿ ਤੁਸੀਂ ਸਮਝ ਸਕਦੇ ਹੋ ਵੀ ਨੌਜਵਾਨ ਲੜਕੇ ਲੜਕੀਆਂ ਦਾ ਤੇ ਮਾਪਿਆਂ ਦਾ ਕੀ ਕੁਛ ਹੁੰਦਾ ਹੋਊਗਾ, ਕਿਉਂਕਿ ਸਾਡੇ ਕੋਲ ਕਿਹੜਾ ਦਾਈ ਕੋਲੋਂ ਪੇਟ ਕਾਹਦਾ ਲੁਕਾਉਣਾ।
ਹਾਂਜੀ।
ਇੱਕ ਵੀ ਨਹੀਂ ਮੇਰੇ ਕੋਲ ਆਇਆ ਜਿਹਨੇ ਮੈਨੂੰ ਐਨ ਖੁੱਲ੍ਹ ਕੇ ਗੱਲ ਸੱਚੀ ਨਾ ਦੱਸਦੀ ਹੋਵੇ, ਜਿਹੜੀ ਗੱਲ ਉਹ ਆਪਦੇ ਮਾਂ ਬਾਪ ਭੈਣ ਭਾਈਆਂ ਨਾਲ ਵੀ ਕਰਨ ਨੂੰ ਤਿਆਰ ਨਹੀਂ ਹੈਗੇ, ਉਹ ਮੇਰੇ ਕੋਲ ਦੱਸਦੇ ਨੇ।
ਸੋ ਇਸ ਕਰਕੇ ਉਹਨਾਂ ਦਾ ਜਿਹੜਾ ਵਿਸ਼ਵਾਸ ਜਿੱਤ ਕੇ ਸਿਆਣੇ ਜਿਹੜੇ ਡਾਕਟਰ ਨੇ, ਨਰਸਾਂ ਨੇ, ਉਹਨਾਂ ਨੂੰ ਲਾ ਕੇ ਉੱਥੇ ਪਿੰਡ 'ਚ ਭੇਜ ਕੇ ਵੀ ਭਾਈ ਦਾ ਪੈ ਗੱਲਬਾਤ ਕਰੋ, ਉਸ ਤਰੀਕੇ ਦੇ ਨਾਲ ਇਹ ਹੋਊਗਾ। ਇਹਨਾਂ ਨੂੰ ਇਨਸਾਨ ਮੰਨ ਕੇ ਚੱਲਣਾ ਪਊਗਾ। ਔਰ ਇਹਦੀ ਸਮੱਸਿਆ ਇਮੀਡੀਏਟਲੀ ਜੌਬ ਦੇਣਾ ਨਹੀਂ ਹੈ, ਇਮੀਡੀਏਟਲੀ ਉਹਨਾਂ ਨੂੰ ਇਹ ਨਹੀਂ ਵੀ ਆ ਜਾਓ। ਇੱਕ ਨੇ ਕਿਹਾ, ਬੜਾ ਚੰਗੀ ਗੱਲ ਕਹੀ ਹੈ, ਕਹਿੰਦਾ ਵੀ ਜਿੰਨਾ ਤੁਸੀਂ ਉੱਥੇ ਕਮਾਉਂਦੇ ਸੀ ਆ ਮੇਰੇ ਕੋਲ ਕੰਮ ਕਰੋ ਤੇ ਮੇਰੀ ਜ਼ਿੰਮੇਵਾਰੀ, ਓਨੇ ਪੈਸੇ ਦੇਊਂਗਾ।
ਹਾਂਜੀ
ਇਹੋ ਜਿਹੇ ਕਹਿੰਦੇ ਬੰਦੇ ਨੇ, ਉਹ ਬਹੁਤ ਵਧੀਆ। ਮੈਂ ਕਹਿੰਦਾ ਕੋਈ ਕਰੇ ਨਾ ਕਰੇ, ਉਹ ਅੰਦਰੋਂ ਸੋਚੀ ਯਾਰ ਅੱਛਾ ਐਂ ਵੀ ਬੰਦੇ ਹੈਗੇ ਨੇ। ਇਹ ਜਿਹੜੇ ਜਿਹੜੇ ਉੱਦਮੀ ਕਹਿਣ ਨੂੰ ਤਿਆਰ ਨੇ, ਮੈਨੂੰ ਨਹੀਂ ਪਤਾ ਵੀ ਉਹ ਸੱਚੀ ਮੁੱਚੀ ਹੋ ਜੂ ਵੀ ਨਹੀਂ, ਪਰ ਇਹ ਕਹਿਣਾ ਵੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ। ਜਦ ਕੋਈ ਡਿੱਗ ਜੇ ਨਾ, ਗਿਰੇ ਪਏ ਨੂੰ ਕਹੋ ਕੋਈ ਨੀ ਕੋਈ ਨੀ, ਮੈਂ ਤੈਨੂੰ ਸਹਾਰਾ ਦਿੰਦਾ, ਉਹ ਆਪਣੇ ਆਪ 'ਚ ਉਹਨੂੰ ਵੱਡੀ ਗੱਲ ਲੱਗਦੀ ਹੈ। ਸੋ ਇਹ ਉੱਦਮੀ ਨੇ ਇੱਕ ਮੈਂ ਅੱਜ ਵੀ ਪੜ੍ਹ ਰਿਹਾ ਸੀ, ਕਿਤੇ ਦੇਖ ਰਿਹਾ ਸੀ, ਉਹ ਕਹਿੰਦਾ ਆਓ ਮੇਰੇ ਕੋਲ ਤੁਸੀਂ ਆਏ, ਮੈਂ ਤੁਹਾਨੂੰ ਦੱਸਦਾ ਕੰਮ ਕਰੋ, ਤੇ ਕਹਿੰਦਾ ਮੇਰੀ ਜ਼ਿੰਮੇਵਾਰੀ ਤੁਹਾਨੂੰ ਓਨੇ ਪੈਸੇ। ਇਹੋ ਜਿਹੇ ਬੰਦੇ ਵੀ ਅੱਗੇ ਆਉਣੇ ਚਾਹੀਦੇ। ਸੋ ਇਹਦੇ 'ਚ ਤਿੰਨ ਚਾਰ ਪਾਸੋਂ ਪ੍ਰਚਾਰ ਜ਼ਰੂਰੀ ਹੈ। ਇੱਕ ਇਹ ਕਿ ਦੇਖੋ ਜੀ ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਇੱਥੇ ਹਾਲਤ ਮਾੜੇ ਸੀ ਤਾਂ ਗਏ ਸੀ, ਅਸੀਂ ਹੁਣ ਹਾਲਤ ਸੁਧਾਰਾਂਗੇ, ਇੱਕ ਤਾਂ ਇਹ ਮੰਨਣਾ ਪਊਗਾ। ਦੂਜਾ ਉੱਥੋਂ ਇੰਨੇ ਇੰਨੇ ਸਾਲ ਜਿਹੜੇ, ਚਲੋ ਇਹ ਤਾਂ ਕੋਈ ਉਮਰ ਜੀ ਐਂ ਕਰਕੇ ਫਲਾਣਾ ਗਲਤੀ, ਕੌਣ ਨਹੀਂ ਗਲਤੀ ਕਰਦਾ, ਇੱਥੇ ਆਹ ਠੱਗੀਆਂ ਐਡੀਆਂ ਐਡੀਆਂ ਕਰੀਆਂ ਹੋਈਆਂ, ਜਿੱਦਾਂ ਐਕਸਪੋਜ਼ ਆਇਆ ਤਾਂ ਉਹ ਤਾਂ ਬੋਫ ਨੂੰ ਕਹਿ ਕੇ ਲੋਕਾਂ ਨੇ ਜੋ ਕੁਛ ਕਰਤਾ ਸੀ ਆਪਾਂ ਨੂੰ ਪਤਾ ਹੀ ਹੈ, ਜਿੱਦੇ ਰਫੇਲ ਖੁੱਲੂਗਾ ਉਦੋਂ ਪਤਾ ਲੱਗੂਗਾ ਨਾ। ਸੋ ਇਹ ਬਹੁਤ ਔਖਾ ਹੁੰਦਾ ਹੈ ਵੀ ਕੌਣ ਠੀਕ ਕੌਣ ਗਲਤ। ਠੀਕ ਗਲਤ ਦਾ ਬਹੁਤਾ ਫੈਸਲਾ ਕਈ ਵਾਰੀ ਲਾਈਫ 'ਚ ਹੁੰਦਾ ਨਹੀਂ, ਜੀਵਨ 'ਚ ਜੀਵਨ 'ਚ ਬਹੁਤ ਕੁਛ ਹੀ, ਹਰ ਬੰਦਾ ਚੰਗਾ ਵੀ ਹੁੰਦਾ ਮਾੜਾ ਵੀ ਹੁੰਦਾ, ਦੋਵੇਂ ਪੱਖ ਨੇ, ਧੁੱਪ ਛਾਂ ਦੋਨੇ ਪਾਸੇ ਨੇ। ਸੋ ਅੱਜ ਇਸ ਲੋੜ ਇਸ ਗੱਲ ਦੀ ਹੈ, ਇੱਕ ਤਾਂ ਇਹਨਾਂ ਨੂੰ ਆਏ ਜਿਵੇਂ ਆਹ ਇੱਕ ਮੈਂ ਉਹ ਸੁਣਿਆ ਇੱਦਾਂ ਦੇ ਵੀਡੀਓ ਜਿਹੜੇ ਜਿਹੜੇ ਵੀ ਪਾਉਣ ਚਾਹੁੰਦੇ, ਹਾਂ ਜੀ ਅਸੀਂ ਇਹਨਾਂ ਦਾ ਕੋਈ ਪਰਵਾਹ ਨਾ ਕਰਨ, ਅਸੀਂ ਨਾਲ ਆ, ਇਹ ਜ਼ਰੂਰੀ ਹੈ ਉਹਨਾਂ ਦੇ ਕੋਲ ਇੱਕ ਮਾਹੌਲ ਜਾਵੇ ਵੀ ਹਾਂ ਸਾਡੇ ਨਾਲ ਨੇ। ਦੂਜਾ ਸਿਹਤ ਮਹਿਕਮਾ ਉਹਨਾਂ ਦੇ ਪਰਿਵਾਰਾਂ ਨੂੰ ਕੰਟੈਕਟ ਕਰਕੇ ਇਕੱਠੇ ਇਕੱਲੇ ਇਕੱਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ, ਜੇ ਸਾਈਕੋਥੈਰੇਪੀ ਉਹ ਨਹੀਂ ਹੋਏਗੀ, ਇਕੱਠੇ ਕਰੋ, ਪਹਿਲਾਂ ਉਹ ਇਕੱਲੇ ਨੂੰ ਸੁਣ ਲਓ, ਉਹਨੂੰ ਖੁੱਲ੍ਹਣ ਦਿਓ, ਉਦੋਂ ਬਾਅਦ ਇਕੱਠੇ ਕਰਕੇ ਬਿਠਾ ਲਓ ਦੋ ਚਾਰ ਨੂੰ, ਉਹ ਗੱਲ ਸੁਣਾਉਣ, ਆਪਸੀ ਆਪਸ ਵਿੱਚ ਮਿਲਣ ਦਿਓ। ਇਸ ਤਰੀਕੇ ਨਾਲ ਉਹਨਾਂ ਨੂੰ ਕਾਹਲੀ ਨਾ ਕਰੀ ਜਾਵੇ, ਤਲਵਾਰ ਤੇ ਮੁੱਕੀ ਨਾ ਮਾਰੀ ਜਾਵੇ। ਮਹੀਨਾ ਦੋ ਮਹੀਨੇ ਦੇ ਵਿੱਚ ਉਹਨਾਂ ਦਾ ਗੁੰਮ ਗਵਾਚ ਕਢਾ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਨਾਰਮਲ ਜਿਹਾ ਬਣਾ ਦਿਓ। ਜਿਵੇਂ ਅਸੀਂ ਨਾ ਜਿਹੜੇ ਗੋਤਾਖੋਰ ਹੁੰਦੇ ਨੇ, ਜਦੋਂ ਜ਼ਿਆਦਾ ਦੇਰ ਸਮੁੰਦਰ 'ਚ ਰਹਿੰਦੇ ਨੇ ਤਾਂ ਉਹਨਾਂ ਦੇ ਅੰਦਰ ਦੀ ਸਰੀਰ ਦੀ ਜਿਹੜੀ ਕਿਰਿਆ ਉਹ ਬਦਲ ਜਾਂਦੀ ਹੈ।
ਹਾਂਜੀ
ਫਿਰ ਉਹਨਾਂ ਨੂੰ ਬਾਹਰ ਕੱਢ ਕੇ ਉਹਨੂੰ ਕਹਿੰਦਾ ਐਕਲੇਮੇਟਾਈਜ਼ ਕਰਨਾ, ਵੀ ਉਹ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਨੇ ਭਾਈ ਇੱਕ ਲੱਖ ਗਰਮੀ ਚੋਂ ਬਾਹਰ ਨਾ ਜਾਓ, ਸਰਦੀ ਚੋਂ ਬਾਹਰ ਨਾ ਜਾਓ, ਉੱਦਾਂ ਦੀ ਗੱਲ ਹੈ, ਪ੍ਰੈਸ਼ਰ ਚੋਂ ਵੀ ਇਹੀ ਹੁੰਦਾ। ਸੋ ਇਹ ਇੱਕ ਪ੍ਰੈਸ਼ਰ ਚੋਂ ਆਏ ਨੇ, ਇਹਨਾਂ ਨੂੰ ਹੌਲੀ ਹੌਲੀ ਉਹ ਪ੍ਰੈਸ਼ਰ ਨੂੰ ਰਿਲੀਜ਼ ਕਰਨਾ ਜ਼ਰੂਰੀ ਹੈ। ਜੇ ਅਸੀਂ ਹੌਲੀ ਹੌਲੀ ਉਹ ਪ੍ਰੈਸ਼ਰ ਘਟਾਈ ਜਾਵਾਂਗੇ, ਦੂਜੇ ਪਾਸੇ ਉਨੀ ਦੇਰ 'ਚ ਸਰਕਾਰ ਇੱਕ ਸੌ ਵੀਹ ਪੱਚੀ ਬੰਦਿਆਂ ਨੂੰ ਜੌਬ ਦੇਣਾ ਕੋਈ ਔਖਾ ਕੰਮ ਨਹੀਂ ਸਰਕਾਰ ਵਾਸਤੇ, ਤੇ ਭਗਵੰਤ ਮਾਨ ਨੇ ਕਿਹਾ ਵੀ ਹੈ, ਚੰਗੀ ਗੱਲ ਵੀ ਹੈ, ਉਹਨਾਂ ਨੂੰ ਅਸੀਂ ਕੋਈ ਐਸੇ ਜੌਬ ਦੇ ਦਈਏ ਜਿੱਥੇ ਉਹ ਥੋੜ੍ਹਾ ਜਿਹਾ ਸੌਖੇ ਹੋ ਕੇ ਕੰਮ ਕਰੀ ਜਾਣ।
ਹਾਂਜੀ
ਤੇ ਤੀਜੀ ਗੱਲ ਇਹਦੇ ਵਿੱਚ ਇਹ ਹੈ ਕਿ ਅਸੀਂ ਉਹਨਾਂ ਨੂੰ ਇਸ ਗੱਲ ਦੇ ਉੱਤੇ ਘਰਦਿਆਂ ਨੂੰ ਯਕੀਨ ਦਵਾਈਏ ਵੀ ਦੇਖੋ ਜਿਹੜਾ ਤਾਂ ਤੁਹਾਡਾ ਹੋ ਗਿਆ ਲੱਗ ਗਿਆ। ਹੁਣ ਕਈ ਤਾਂ ਪੁੱਛਦੇ ਵੀ ਹੁਣ ਉਹ ਪੰਜਾਹ ਲੱਖ ਕਿੱਥੋਂ ਆਊ? ਪੰਜਾਹ ਲੱਖ ਨਹੀਂ ਆਉਣਾ ਬੱਲੇ ਹੁਣ, ਉਹ ਤਾਂ ਕਿਸੇ ਲਈ ਉਹ ਨਹੀਂ ਹੈ।
ਹਾਂ।
ਪਰ ਜੇ ਉਹ ਰੀਹੈਬਿਲਿਟੇਟ ਹੋਣਗੇ ਹੌਲੀ ਹੌਲੀ, ਵੀ ਤੁਸੀਂ ਹੋਰ ਪੜ੍ਹਾਈ ਕਰ ਲਓ, ਹੋਰ ਕਰ ਲਓ, ਕਿਸੇ ਲੀਗਲ ਚੈਨਲ ਨਾਲ ਚਲੇ ਜਾਣਗੇ। ਲੀਗਲ ਚੈਨਲ ਦਾ ਇੰਨਾ ਖਰਚ ਹੁੰਦਾ ਨਹੀਂ, ਇਲੀਗਲ ਚੈਨਲ 'ਚ ਜ਼ਿਆਦਾ ਹੋ ਰਿਹਾ ਅੱਜ ਕੱਲ੍ਹ, ਲੀਗਲ 'ਚ ਤਾਂ ਫਿਰ ਵੀ ਉਹ ਹੈ। ਸੋ ਉਹ ਕੋਈ ਨਾ ਕੋਈ ਬੰਦਾ ਫਿਰ ਹੀਲਾ ਬਹਾਨਾ ਲੱਭ ਜਾਂਦਾ, ਕਹਿੰਦੇ ਔਲੀ ਟਲੇ ਬਰਸਾਸੀ ਜੀਵੇ। ਹੁਣ ਉਹਨਾਂ 'ਚ ਔਲੀ ਆਈ ਹੋਈ ਹੈ, ਉਹਨੂੰ ਟਾਲਣ ਦੀ ਲੋੜ ਹੈ, ਉਹ ਸਿਆਣਪ ਨਾਲ ਟਲੇਗੀ, ਉਹ ਬਿਆਨਬਾਜ਼ੀ ਕੱਲੀ ਨਾਲ ਨਹੀਂ ਟਲਦੀ, ਇਸ ਲਈ ਇਸ ਨਾਲ ਲੋੜ ਹੈ।
ਡਾਕਟਰ ਸਾਹਿਬ, ਇਸ ਤੋਂ ਅੱਗੇ ਵਧਦੇ ਹਾਂ, ਇੱਕ ਹੋਰ ਮਸਲਾ ਹੈਗਾ। ਪਹਿਲਾਂ ਤਾਂ ਜਿਹੜਾ ਕਿਸਾਨਾਂ ਦੀ ਏਕਤਾ ਦੇ ਮਾਮਲੇ ਨੂੰ ਲੈ ਕੇ ਐਸ ਕੇ ਐਮ ਨੇ ਇੱਕ ਛੇ ਮੈਂਬਰੀ ਕਮੇਟੀ ਬਣਾਈ ਸੀ, ਉਹਨੇ ਕਦੇ ਸ਼ੰਭੂ ਬਾਰਡਰ ਤੇ ਗੱਲ ਕੀਤੀ, ਕਦੇ ਢਾਬੀ ਗੁੱਜਰਾਂ ਖਨੌਰੀ ਗੱਲਬਾਤ ਕੀਤੀ, ਉਹ ਗੱਲਬਾਤ ਕਿਸੇ ਕਿਨਾਰੇ ਨਹੀਂ ਲੱਗੀ।
ਜੀ।
ਅਲਟੀਮੇਟਲੀ ਕੇਂਦਰ ਸਰਕਾਰ ਨੇ ਇੱਕ ਜਿਹੜੀ ਮੀਟਿੰਗ ਕੀਤੀ ਚੌਦਾਂ ਨੂੰ ਕਿਸਾਨਾਂ ਨਾਲ, ਉਹ ਤੋਂ ਬਾਅਦ ਅੱਜ ਇੱਕ ਨਵਾਂ ਮੋੜ ਇਹਦੇ 'ਚ ਇਹ ਆਇਆ ਕਿ ਜਿਹੜਾ ਦੋਨੇ ਕਿਸਾਨ ਨੇ, ਇੱਕ ਜਿਹੜਾ ਸ਼ੰਭੂ ਬਾਰਡਰ ਤੇ ਬੈਠਾ, ਦੂਜਾ ਉਹ ਖਨੌਰੀ ਬੈਠਾ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਐਸ ਕੇ ਐਮ ਨੂੰ, ਜਿਹੜਾ ਵੱਡਾ ਸੰਯੁਕਤ ਕਿਸਾਨ ਮੋਰਚਾ, ਵੀ ਆਓ ਆਪਾਂ ਸਤਾਈ ਨੂੰ ਮੀਟਿੰਗ ਕਰਕੇ ਏਕਤਾ ਕਰੀਏ।
ਜੀ। ਜੀ।
ਮੈਨੂੰ ਲੱਗਦਾ ਕਿ ਕਿਤੇ ਜਿਹੜੀ ਆਹ ਜਿਹੜੀ ਮੀਟਿੰਗ ਹੋਈ ਕੇਂਦਰ ਸਰਕਾਰ 'ਚ, ਉਹਦੇ ਨਾਲ ਲੱਗਦਾ ਨਹੀਂ ਉਹਨਾਂ ਨੂੰ ਕੋਈ ਗੱਲ ਬਣਦੀ ਜਾਪਦੀ ਨਹੀਂ ਲੱਗਦੀ। ਕੀ ਇਹ ਇਸ ਕਰਕੇ ਉਹਨਾਂ ਉਹ ਏਕਤਾ ਵੱਲ ਨੂੰ ਵਧੇ ਆ, ਜਾਂ ਪਹਿਲਾਂ ਉਹ ਏਕਤਾ ਤੋਂ ਦੂਰ ਭੱਜਦੇ ਰਹੇ ਆ? ਖਾਸ ਕਰਕੇ ਡੱਲੇਵਾਲ ਵਾਲਾ ਗਰੁੱਪ ਤਾਂ ਪਰਾਂ ਨੂੰ ਹੀ ਹੁੰਦਾ ਰਿਹਾ। ਹੁਣ ਕੀ ਚੇਂਜ ਇਹ ਆਈ ਲੱਗਦੀ ਹੈ, ਕੀ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਇੱਕ ਪੰਜਾਬ ਮੈਂ ਇੱਕ ਗੱਲ ਕਹਾਂਗਾ, ਪੰਜਾਬੀ 'ਚ ਕਹਿੰਦੇ ਨੇ ਵੀ ਮੱਛੀ ਸਮੁੰਦਰ ਦਾ ਕਿਨਾਰਾ ਚੱਟ ਕੇ ਮੁੜਦੀ ਹੈ, ਤੇ ਗੁਰੂ ਸਾਹਿਬ ਨੇ ਆਖਿਆ ਹੈ, ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਹੋ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹੋ।
ਹਾਂਜੀ।
ਇਹਨਾਂ ਨੇ ਉਹਨਾਂ ਦੇ ਜਾਲ 'ਚ ਫਸੇ ਹੋਏ ਸੀ। ਉਹਦੇ ਜਿਹੜਾ ਡੱਲੇਵਾਲ ਸਾਹਿਬ ਦਾ ਗਰੁੱਪ ਸੀ ਐਸ ਕੇ ਐਮ, ਜਿਹੜਾ ਗੈਰ ਸਿਆਸੀ ਕਹਿੰਦਾ ਹੈ, ਮਤਲਬ ਤੁਸੀਂ ਕਰ ਰਹੇ ਹੋ ਐਜੀਟੇਸ਼ਨ ਸਰਕਾਰ ਤੋਂ ਐਮ ਐਸ ਪੀ ਲੈਣ ਦੀ, ਇਹਨੂੰ ਕਹਿੰਦੇ ਸਿਆਸਤ ਨਹੀਂ ਹੈ।
ਹਾਂ, ਉਹਦਾ
ਮਤਲਬ ਤੁਸੀਂ ਸਿਆਸਤ ਦੀ ਪਰਿਭਾਸ਼ਾ ਹੀ ਬਦਲੀ ਜਾਂਦੇ ਹੋ ਵੀ ਸਿਆਸਤ ਦਾ ਮਤਲਬ ਚੋਣਾਂ 'ਚ ਜਾਣਾ। ਜੇ ਚੋ- ਜਿਹੜਾ ਚੋਣ ਆਪਾਂ ਇੱਥੇ ਬੈਠੇ ਗੱਲ ਕਰ ਰਹੇ ਹਾਂ, ਇਹ ਸਿਆਸਤ ਨਹੀਂ ਹੈ? ਇਹ ਕੀ ਹੈ? ਇਹ ਸਿਆਸਤ ਹੈ, ਬਲਕਿ ਇਹ ਲਾਲਚ ਤੋਂ ਬਿਨਾਂ ਸਿਆਸਤ ਹੈ ਵੀ ਸਾਨੂੰ ਕੋਈ ਭਾਈ ਇਹ ਜਿਹਾ ਨਹੀਂ ਵੀ ਅਸੀਂ ਚੋਣਾਂ 'ਚ ਕੋਈ ਅਹੁਦਾ ਲੈਣਾ। ਸੋ ਸਿਆਸਤ ਤਾਂ ਹੈਗਾ ਸੀ, ਉਹ ਗੈਰ ਸਿਆਸੀ ਕਹੀ ਜਾਂਦੇ। ਉਹ ਡੱਲੇਵਾਲ ਸਾਹਿਬ ਦੇ ਗਰੁੱਪ ਦਾ ਐਨ ਪੱਕਾ ਸੀ। ਪਹਿਲਾਂ ਤਾਂ ਉਹ ਦੋਨੇ ਇਹ ਕਹਿੰਦੇ ਲੈ ਇਹਨਾਂ ਦਾ ਕੀ, ਇਹਨਾਂ ਨੂੰ ਹੌਲੀ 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 ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕੰਮ ਖਰਾਬ ਹੈ, ਅਸੀਂ ਫਸ ਗਏ। ਉਹਦੇ ਵਿੱਚੋਂ ਜਿਹੜਾ ਪੰਨੂ ਪੰਧੇਰ ਦੀ ਜਥੇਬੰਦੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਤੇ ਜਿਹੜੇ ਉਹਦੇ ਨਾਲ ਹੋਰ ਜੁੜੀਆਂ ਹੋਈਆਂ ਨੇ, ਉਹਨਾਂ ਨੇ ਛੇਤੀ, ਬਲਕਿ ਉਹਨਾਂ ਨੇ ਉਦੋਂ ਪਹਿਲੀਆਂ ਨੇ ਜ਼ਿਆਦਾ ਛੇਤੀ ਸਮਝਿਆ ਸੀ, ਫਿਰ ਇਹਨਾਂ ਨੇ ਵੀ। ਹੁਣ ਇਹ ਕਾਫੀ ਦੇਰ ਤੋਂ ਮੈਂ ਦੇਖਦਾ ਵੀ ਜਿਹੜੇ ਸਰਵਣ ਸਿੰਘ ਪੰਧੇਰ ਨੇ, ਉਹਨਾਂ ਦਾ ਤਾਂ ਜਿਹੜਾ ਵਤੀਰਾ ਉਹ ਇਹੀ ਰਿਹਾ ਕਿ ਏਕਾ ਹੋਏ। ਆ ਪਿੱਛੇ ਪ੍ਰੈਸ ਕਾਨਫਰੰਸ ਮੈਂ ਇਹਨਾਂ ਦੀ ਸੁਣ ਰਿਹਾ ਸੀ, ਉਗਰਾਹਾਂ ਸਾਹਿਬ ਵੀ ਸੀਗੇ, ਰਾਜੇਵਾਲ ਸਾਹਿਬ ਵੀ ਉਹਦੇ ਵਿੱਚ ਸੀਗੇ, ਹੋਰ ਵੀ ਸੀਗੇ, ਤੇ ਇਹ ਆਪਣੇ ਇਹ ਸਰਵਣ ਸਿੰਘ ਪੰਧੇਰ ਵੀ ਸੀਗੇ, ਇਹ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤੇ।
ਹਾਂਜੀ।
ਕੋਈ ਇੱਕ ਦੂਜੇ ਨੂੰ ਪੱਤਰਕਾਰ ਵਰਗੇ ਪ੍ਰੋਵਿੰਗ ਐ ਕਹਿ ਇਹ ਉਹ ਕਹਿੰਦੇ ਯਾਰ ਹੁਣ ਐ ਇੱਕ ਲੱਖ ਥੋੜ੍ਹਾ ਹੋ ਜਾਂਦਾ, ਕੋਈ ਨਹੀਂ ਤੁਸੀਂ ਦੇਖਦੇ ਜਾਓ। ਫਿਰ ਉਹਨਾਂ ਆਖਰ ਪੁੱਛਿਆ ਵੀ ਮੀਟਿੰਗ 'ਚ ਸਾਰੇ ਜਾਓਗੇ? ਕਹਿੰਦੇ ਕੋਈ ਨਹੀਂ, ਮੀਟਿੰਗ ਦਾ ਵੀ ਸੋਚ ਲਾਂਗੇ, ਤੁਸੀਂ ਐਵੇਂ ਕਿਉਂ ਕਰੀ ਜਾਂਦੇ ਹੋ? ਪੰਧੇਰ ਸਾਹਿਬ ਨੇ ਜਵਾਬ ਦਿੱਤਾ, ਕੋਈ ਨਹੀਂ ਇਹ ਜਿਹੀ ਗੱਲ ਆ, ਸੋਚੋ। ਬਸ ਬੜੇ ਠਰਮੇ ਨਾਲ ਜਵਾਬ ਦਿੱਤੇ, ਬਹੁਤ ਹੀ ਵਧੀਆ ਸੀ ਉਹ। ਇੱਕ ਤਾਂ ਮੈਂ ਇਹ, ਦੂਜਾ ਇਹ ਹੈ ਵੀ ਡੱਲੇਵਾਲ ਸਾਹਿਬ ਉਦੋਂ ਵੀ ਨਹੀਂ ਆਏ ਸੀ ਇਹਨਾਂ 'ਚ। ਹੁਣ ਜਿਹੜਾ ਆਪਾਂ ਕਹਿੰਦੇ ਹਾਂ ਡੱਲੇਵਾਲ ਸਾਹਿਬ ਉਹਨਾਂ ਦੇ ਜਿਹੜੇ ਵਰਤ ਦੇ ਉੱਤੇ ਵੀ ਜਿਹੜੇ ਇਹਨਾਂ ਦੇ ਆਪਦੇ ਡਾਕਟਰ ਸਵਾਈ ਮਾਨ ਸਿੰਘ ਸੀਗੇ, ਉਹਨਾਂ ਦਾ ਵੀ ਕੋਈ ਮਤਭੇਦ ਸੀਗੇ, ਕਿਉਂਕਿ ਕਈ ਤਰੀਕੇ ਐਸੇ ਹੁੰਦੇ ਨੇ ਜਿਹੜੀਆਂ ਗੱਲਾਂ ਜਿਹੜਾ ਬੰਦਾ ਆਪਦਾ ਦਿਨ ਨੂੰ ਕੰਮ ਕਰਦਾ, ਰਾਤ ਨੂੰ ਇਹਨਾਂ ਦੀ ਗੱਲ ਸੁਣਦਾ, ਸਾਰਾ ਇੱਥੇ ਦਿਨ ਹੁੰਦਾ ਉਦੋਂ, ਰਾਤ ਨੂੰ ਤਾਂ ਜਾਗਣਾ ਪੈਂਦਾ, ਉਹ ਹੁੰਦਾ ਤਾਂ ਔਖਾ ਹੀ ਹੈ ਨਾ ਇੰਨਾ ਚਿਰ, ਤੇ ਟੈਕਨੀਕਲ ਰਾਏ ਦੇ ਰਿਹਾ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਪੈਸੇ ਦੇ, ਔਖਾ। ਸੋ ਇਹਦੇ ਵਿੱਚ ਇਹਨਾਂ ਨੂੰ ਮੈਨੂੰ ਐਂ ਲੱਗਦਾ, ਮੈਂ ਮਿਸਟਰ ਕੋਹਾੜ ਨੂੰ ਵੀ ਬੋਲਦੇ ਸੁਣਿਆ ਇਸ ਮੀਟਿੰਗ ਤੋਂ ਬਾਅਦ ਵਿੱਚ, ਜਿਹੜੀ ਪਹਿਲਾਂ ਇਹਨਾਂ ਦੀ ਆਪਦੀ ਹੋਈ ਐਸ ਕੇ ਐਮ ਨਾਲ, ਜਿਹੜੀ ਮੈਂ ਪ੍ਰੈਸ ਕਾਨਫਰੰਸ ਦੀ ਗੱਲ ਕਰਨਾ, ਉਹਦੇ ਚ ਉਹਨਾਂ ਰੱਖਿਆ ਵੀ ਇਹ ਝਾਕਦਾ ਹੈ, ਉਹ ਬੰਦੇ ਭੇਜ ਤੋਂ ਮੀਟਿੰਗ ਤਾਂ ਹੋਣੀ ਸੀ ਕਿ ਚੌਦਾਂ ਤਰੀਕ ਨੂੰ ਨਿਸ਼ਚਿਤ।
ਹਾਂਜੀ
ਇਹ ਵੱਡਾ ਸਵਾਲ ਖੜਾ ਕਰਨ ਦੀ ਲੋੜ ਸੀ ਜਿਹੜਾ ਇਹਨਾਂ ਨੇ ਨਹੀਂ ਕਰਿਆ। ਉਹ ਕੀ ਸੀ? ਇੱਕ ਪਾਸੇ ਇੱਕ ਬੰਦਾ ਮਰਨ ਵਰਤ ਤੇ ਬੈਠਾ ਹੈ, ਉਹ ਇਹ ਕਿਹਾ ਜਾ ਰਿਹਾ ਵੀ ਅਸੀਂ ਮੀਟਿੰਗ ਤਾਂ ਨਹੀਂ ਕਰ ਸਕਦੇ ਤੁਹਾਡੇ ਨਾਲ ਹੁਣੀ ਚੰਡੀਗੜ੍ਹ 'ਚ ਕਿਸਾਨਾਂ ਨਾਲ, ਹਰਿਆਣੇ ਤੇ ਪੰਜਾਬ ਦੇ ਨਾਲ, ਕਿਉਂਕਿ ਦਿੱਲੀ 'ਚ ਚੋਣ ਆ, ਕੋਡ ਲੱਗਿਆ ਹੋਇਆ, ਮੀਟਿੰਗ ਨਹੀਂ ਕਰ ਸਕਦੇ, ਦਿੱਲੀ 'ਚ ਕੋਡ ਹੈ। ਇਹਨਾਂ ਨੇ ਮੰਨ ਲਿਆ। ਉਸੇ ਦਿੱਲੀ 'ਚ ਕੋਡ ਹੀ ਨਹੀਂ ਲੱਗਿਆ ਹੋਇਆ, ਕਹਿੰਦਾ ਚਾਰ ਦਿਨ ਬਾਅਦ ਚੋਣ ਹੋਣੀ ਹੈ, ਇੱਕ ਤਰੀਕ ਨੂੰ ਪਝੱਤਰ ਹਜ਼ਾਰ ਰੁਪਇਆ ਹਰੇਕ ਨੂੰ ਟੈਕਸ ਛੋਟ ਦਿੱਤੀ ਔਰ ਐਨ ਪੂਰੀ ਪਾਰਲੀਮੈਂਟ 'ਚ ਅਨਾਉਂਸ ਕਰਕੇ, ਤੇ ਨਾਲ ਦੀ ਨਾਲ ਮੋਦੀ ਸਾਹਿਬ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਦੇਖੋ ਅਸੀਂ ਹੁਣ ਤਾਂ ਵਿਚਾਲ ਦੇ ਤਬਕੇ ਨੂੰ ਇੰਨੇ ਪੈਸੇ ਦਿੱਤੇ, ਵੋਟ ਸਾਨੂੰ ਪਾ ਦਿਓ। ਇੱਕ ਕਿਸਮ ਦਾ ਇਹ ਦੱਸਣਾ ਜਿਹੜਾ ਵੀ ਇੰਨੇ ਪੈਸੇ ਦਿੱਤੇ ਜੀ, ਇੰਨਾ ਦਿੱਤਾ ਜੀ। ਫਿਰ ਕੇਜਰੀਵਾਲ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਇਹ ਜਿਹੜਾ ਇੱਕ ਲੱਖ ਕਰੋੜ ਦਿੱਤਾ ਇਹ ਇਕੱਲਾ ਦਿੱਲੀ ਨੂੰ ਥੋੜ੍ਹਾ ਦਿੱਤਾ, ਸਾਰਿਆਂ ਨੂੰ ਦਿੱਤਾ, ਇਹਨਾਂ ਨੇ ਇਸ਼ਤਿਹਾਰ ਗਲਤ ਜਾਰੀ ਕਰਿਆ। ਇਸ਼ਤਿਹਾਰ ਜਾਰੀ ਹੋਏ ਵੀ ਅਸੀਂ ਇੰਨਾ ਪੈਸਾ ਦਿੱਤਾ ਇਹ ਵੋਟ ਮੰਗਣ ਦਾ।
ਹਾਂਜੀ
ਹੁਣ ਜੇ ਇੱਕ ਪਾਸੇ ਤੁਸੀਂ ਪਝੱਤਰ ਹਜ਼ਾਰ ਰੁਪਈਏ ਦਾ ਹਰੇਕ ਨੂੰ ਲਾਭ ਦੇ ਕੇ, ਜਿਹਦੀ ਬਾਰਾਂ ਲੱਖ ਤੱਕ ਦੀ ਇਨਕਮ ਹੈ, ਬਲਕਿ ਉਹ ਤਾਂ ਵੱਧ ਜਾਂਦੀ ਹੈ ਜਦ ਸਾਰਾ ਕੁਝ ਜੋੜ ਤੋੜ ਕਰਦਾ ਪੰਦਰਾਂ ਲੱਖ ਤੱਕ ਜਾ ਰਹੀ ਹੈ, ਉਹਨਾਂ ਨੂੰ ਤਾਂ ਤੁਸੀਂ ਸਵਾ ਸਵਾ ਲੱਖ ਰੁਪਇਆ ਮਹੀਨਾ ਕਮਾਉਣ ਵਾਲਿਆਂ ਨੂੰ ਪਝੱਤਰ ਪਝੱਤਰ ਹਜ਼ਾਰ ਹੋਰ ਦੇਤਾ। ਦੂਜਿਆਂ ਨੂੰ ਤੁਸੀਂ ਜਿਹੜੇ ਵੀਹ ਹਜ਼ਾਰ ਤੇ ਨੇ, ਪੰਦਰਾਂ ਹਜ਼ਾਰ ਤੇ, ਉਹ ਸਰਕਾਰ 'ਚ ਵੀ ਤੁਸੀਂ ਉਹਨੂੰ ਪੰਜ ਹਜ਼ਾਰ ਨਹੀਂ ਦਿੱਤਾ। ਇੱਕ ਤਾਂ ਇਹ ਹੈ। ਦੂਜਾ ਤੁਸੀਂ ਕੋਡ ਲੱਗੇ ਤੇ ਕਹਿ ਕੇ ਇਹ ਕਰਤਾ। ਤੀਜਾ ਉਹਦਾ ਸਬੂਤ ਇਹ ਕਿ ਉਹ ਲਾਲਚ ਸੀਗਾ। ਜੰਮੂ ਸਾਹਿਬ ਮੈਂ ਐਨਾਲਿਸਿਸ ਕਰੀ ਹੈ, ਇਸ ਤੋਂ ਬਾਅਦ ਪਾਸਾ ਪਲਟ ਗਿਆ।
ਹਾਂਜੀ
ਜਿੰਨੇ ਮਿਡਲ ਕਲਾਸ ਹੈ, ਜਿੰਨੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਸਾਰਿਆਂ ਨੇ ਵੋਟ ਬੀਜੇਪੀ ਪਾਈ ਹੈ। ਜਿਹੜੇ ਦੂਜੇ ਨੇ ਉਹਨਾਂ ਨੇ ਇੱਦਾਂ ਹੀ ਗ੍ਰਹਿਣੀਆਂ ਨੇ ਵੋਟ ਪਾਈ ਹੈ, ਲੇਬਰ ਨੇ ਵੋਟ ਪਾਈ ਹੈ ਬੀਜੇਪੀ ਨੂੰ, ਇਹ ਸਰਵੇਖਣ ਹੋਇਆ। ਤੇ ਦੂਜੇ ਜਿਹੜੇ ਨਾ ਇੱਦਾਂ ਜਿਹੜੇ ਨੌ ਪੰਦਰਾਂ ਤੋਂ ਲੈ ਕੇ ਅਠਾਰਾਂ ਤੋਂ ਲੈ ਕੇ ਜਿਹੜੇ ਪੈਂਤੀ ਸਾਲ ਤੱਕ ਦੇ ਨੇ, ਉਹਨਾਂ ਨੇ ਆਪ ਨੂੰ ਪਾਈ ਹੈ, ਦੂਜਿਆਂ ਨੇ ਵੱਡੇ ਉਮਰ ਦੇ ਹੁੰਦੇ। ਇੱਦਾਂ ਹੀ ਔਰਤਾਂ ਨੇ ਆਪ ਨੂੰ ਪਾਈ ਹੈ, ਮਰਦਾਂ ਨੇ ਦੂਜੇ ਪਾਸੇ ਪਾਈ, ਕਿਉਂਕਿ ਮਰਦਾਂ ਨੂੰ ਜ਼ਿਆਦਾ ਉਹ ਇਨਕਮ ਟੈਕਸ ਦੇ ਵਿੱਚ ਹੁੰਦਾ। ਸੋ ਇਨਕਮ ਟੈਕਸ ਦਾ ਐਨ ਬੜਾ ਸਪਸ਼ਟ ਕਰਤਾ ਵੀ ਉਹ ਇਨਕਮ ਟੈਕਸ ਕਰਕੇ ਵੋਟ ਹਿੱਲੀ ਹੈ। ਉਦੋਂ ਇਹ ਸਵਾਲ ਠੀਕ ਤਾਂ ਕਿਸਾਨਾਂ ਦੇ ਉੱਤੇ ਇਹ ਸਵਾਲ ਉਠਾਉਣਾ ਚਾਹੀਦਾ ਵੀ ਦਿੱਲੀ ਦੀ ਸਰਕਾਰ, ਕੇਂਦਰ ਸਰਕਾਰ ਕਿੰਨੀ ਕੁ ਸੁਹਿਰਦ ਹੈ ਇਹਨਾਂ ਨਾਲ। ਤੇ ਹੁਣ ਉਹਨਾਂ ਨੇ ਆਖਿਆ ਬਾਈ ਤਰੀਕ ਮੀਟਿੰਗ ਕਰਾਂਗੇ, ਸ਼ਾਇਦ ਮੇਰੇ ਖਿਆਲ ਬਾਈ ਕਿਹਾ ਸੀ ਚੌਦਾਂ ਤੋਂ ਬਾਅਦ।
ਹਾਂਜੀ।
ਉਹ ਤਾਂ ਗੋਂਗਲੂ ਦੀ ਮਿੱਟੀ ਝਾੜ ਗਏ, ਉਹ ਚੋਂ ਨਿਕਲਣਾ ਕੁਛ ਨਹੀਂ। ਉਹਦੇ ਚੋਂ ਮੈਨੂੰ ਲੱਗਦਾ ਵੀ ਇਹਨਾਂ ਨੇ ਸੋਚਿਆ ਹੋਣਾ ਯਾਰ ਨਿਕਲਣਾ ਕੁਛ ਹੈ ਨਹੀਂ, ਹੁਣ ਇਕੱਠੇ ਹੋ ਜਾਓ। ਇਹ ਜਿਹੜੇ ਬਾਕੀ ਐਸਕੇਐਮ ਦੇ ਘਟਕ ਨੇ ਤੇ ਉਗਰਾਹਾਂ ਸਾਹਿਬ ਨੇ, ਇਹ ਪਹਿਲਾਂ ਹੀ ਕਹਿੰਦੇ ਨੇ, ਉਦੋਂ ਪੰਧੇਰ ਉਹਨਾਂ ਨੇ ਵੀ ਕਰਕੇ ਹੈ ਵੀ ਸਾਨੂੰ ਪਹਿਲਾਂ ਤਾਂ ਪੰਧੇਰ ਹੋਰੀ ਵੀ ਇਹ ਕਹਿੰਦੇ ਸੀ ਵੀ ਮੰਡੀਕਰਨ ਦਾ ਜਿਹੜਾ ਨਵਾਂ ਲਿਆਂਦਾ ਖਰੜਾ ਦਾ ਕੋਈ ਬਹੁਤਾ ਮਤਲਬ ਨਹੀਂ ਹੈ, ਐਮਐਸਪੀ ਬਚੂਗੀ ਤਾਂ। ਉਹਨਾਂ ਦਾ ਆਰਗੂਮੈਂਟ ਇਹ ਸੀ ਜੇ ਮੰਡੀਆਂ ਹੀ ਨਹੀਂ ਬਚੀਆਂ ਫਿਰ ਐਮਐਸਪੀ ਤੁਹਾਡੀ ਕਾਹਦੀ ਰਹਿ ਜੂਗੀ, ਕਿਹੜੀ ਕੀ ਤੋਂ ਐਮਐਸਪੀ ਲਓਗੇ।
ਬਿਲਕੁਲ।
ਸੋ ਮੰਡੀਆਂ ਨੂੰ ਬਚਾਉਣ ਦੇ ਖਰੜੇ ਤੇ ਸਹਿਮਤੀ ਬਣ ਰਹੀ ਹੈ, ਚੰਗੀ ਗੱਲ ਹੈ। ਔਰ ਇਹ ਚੰਗੀ ਗੱਲ ਦਾ ਫਾਇਦਾ ਇਹ ਹੋਏਗਾ ਕਿਉਂਕਿ ਅੱਜ ਜੇ ਕੋਈ ਜਨਤਕ ਅੰਦੋਲਨ ਕਰ ਰਹੇ ਨੇ, ਜਿਹੜੇ ਕਾਰਪੋਰੇਟ ਦੇ ਖਿਲਾਫ ਬੋਲ ਰਹੇ ਨੇ, ਜਿਹੜੇ ਆਪਦੀ ਰੋਜੀ ਰੋਟੀ ਨੂੰ ਕਾਇਮ ਰੱਖਣ ਵਾਸਤੇ ਲੜਾਈ ਕਰ ਰਹੇ ਨੇ, ਉਹ ਕਿਸਾਨ ਹੀ ਕਰ ਰਿਹਾ। ਹੋਰ ਕੋਈ ਬਹੁਤੀ ਸੈਕਸ਼ਨ ਜਿਹੜੀ ਹੈ ਆਪਦੀ ਰੋਜੀ ਰੋਟੀ ਨਹੀਂ, ਬਲਕਿ ਮੈਂ ਕਹਾਂਗਾ ਦੇਸ਼ ਦੀ ਰੋਜੀ ਰੋਟੀ, ਕਿਉਂਕਿ ਦੇਸ਼ ਦੇ ਕਾਮਨ ਮੈਨ ਦੀ ਉਹ ਗੱਲ ਕਰਦੇ ਨੇ ਜ਼ਿਆਦਾ ਕਾਰਪੋਰੇਟ ਦੇ ਖਿਲਾਫ। ਬਾਕੀ ਕਾਰਪੋਰੇਟ ਦੇ ਖਿਲਾਫ ਨਹੀਂ ਬੋਲਦਾ, ਬਾਕੀ ਤਾਂ ਕਹਿੰਦਾ ਸਾਨੂੰ ਦੇ ਦਿਓ, ਕਾਰਪੋਰੇਟ ਜੋ ਮਰਜ਼ੀ ਕਰੀ ਜਾਵੇ। ਸੋ ਇਸ ਕਰਕੇ ਕਿਸਾਨਾਂ ਤੋਂ ਇਹ ਚੰਗੀ ਗੱਲ ਹੈ, ਇਹ ਚੰਗਾ ਮੋੜਾ ਹੈ, ਪਰ ਮੋੜਾ ਉਹੀ ਹੈ ਵੀ ਪਹਿਲਾਂ ਫਸ ਗਏ ਮੱਛੀ ਮਛਲੀ ਜਾਲ ਨਾ ਜਾਣਿਆ, ਤੇ ਹੁਣ ਸਮੁੰਦਰ ਦਾ ਕਿਨਾਰਾ ਚੱਟ ਕੇ ਵਾਪਸ ਤਾਂ ਮੁੜਨਾ ਪੈਣਾ, ਹੋਰ ਕੋਈ ਤਰੀਕਾ ਹੈ ਨਹੀਂ। ਠੋਕਰ ਖਾ ਕੇ ਆ ਗਿਆ, ਚਲੋ ਸਵੇਰ ਦਾ ਭੁੱਲਾ ਸ਼ਾਮ ਨੂੰ ਘਰ ਆ ਗਏ, ਭੁੱਲਾ ਨਹੀਂ ਕਹਾਂਗਾ।
ਠੀਕ ਹੈ ਡਾਕਟਰ ਸਾਹਿਬ, ਇਹ ਸ਼ੋਅ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।